ਤੇ ਬਿੰਦਰੀ ਬਾਈ, ਆਪਣੇ ਉਰੇ ਜਿਹੜੀਆਂ ਇਲਾਕੇ ਦੀਆਂ ਟੀਮਾਂ ਬਣਦੀਆਂ ਸੀ ਉਦੋਂ?
ਹਾਂ ਵੀਰੇ।
ਤੇ ਵੈਸੇ ਤਾਂ ਝਨੇੜੀ ਦੀ ਟੀਮ ਬਣਾਉਂਦੇ ਹੁੰਦੇ ਸੀ?
ਹਾਂ ਵੀਰੇ, ਵੱਧ ਅਸੀਂ ਝਨੇੜੀ 'ਚ ਹੀ ਖੇਡਿਆ ਵੀਰੇ।
ਤੇ ਉਸ ਤੋਂ ਬਾਅਦ ਵੀ ਹੋਰ ਜਿਹੜੀਆਂ ਬਾਹਰਲੀਆਂ, ਜਿਵੇਂ ਬਾਹਰ ਦੇ ਟੀਮਾਂ ਨਾਲ ਰੇਡਰ ਦੀ ਲੋੜ ਹੁੰਦੀ ਹੈ ਜਾਂ ਜਾਫੀ ਦੀ ਲੋੜ ਹੁੰਦੀ ਹੈ।
ਹਾਂ ਵੀਰੇ।
ਬਾਹਰ ਦੀ ਟੀਮ 'ਚ ਆਪਾਂ ਖੇਡਦੇ ਹਾਂ, ਉਹ ਟੀਮਾਂ 'ਚ ਕਿਹੜੀਆਂ ਕਿਹੜੀਆਂ 'ਚ ਖੇਡੇ ਹੋ ਤੁਸੀਂ?
ਵੀਰੇ, ਮੈਂ ਢੰਡੋਲੀ 'ਚ ਵੀ ਖੇਡਿਆ ਵੀਰੇ।
ਅੱਛਾ।
ਦੋ ਤਿੰਨ ਮੈਚ ਮੈਂ ਸੁਰਖਪੁਰ 'ਚ ਖੇਡਿਆ ਵੀਰੇ।
ਠੀਕ ਹੈ।
ਜਾਦੇ ਹੋਰਾਂ ਨਾਲ ਬਾਈ।
ਓਕੇ।
ਤੇ ਸ਼ੇਰੋਂ 'ਚ ਖੇਡਿਆ ਬਈ ਮੈਂ।
ਅੱਛਾ। ਸ਼ੇਰੋਂ 'ਚ ਉਦੋਂ ਕਿਹੜੇ ਕਿਹੜੇ ਪਲੇਅਰ ਹੁੰਦੇ ਸੀ ਸ਼ੇਰੋਂ 'ਚ?
ਤੇ ਕਾਕਾ ਹੀ ਹੁੰਦਾ ਸੀ ਬਈ ਉਦੋਂ।
ਅੱਛਾ, ਕਾਕਾ ਟੀਮ ਬਣਾਉਂਦਾ।
ਕਾਕਾ ਤੇ ਦਲਵੀਰ ਵੀਰੇ, ਹਾਂ।
ਠੀਕ ਹੈ।
ਤੇ ਇਹ ਹੁੰਦੇ ਤੇ ਗੋਲਡੀ ਨਾਲ ਖੇਡਿਆ ਵੀਰੇ।
ਝਨੀਰ ਵਾਲੇ ਨਾਲ?
ਗੋਲਡੀ ਨਾਲ ਖੇਡਿਆ ਵੀਰੇ, ਝਨੀਰ ਵਾਲੇ ਨਾਲ।
ਠੀਕ ਹੈ, ਠੀਕ ਹੈ।
ਤੇ ਆਪਾਂ ਬਾਈ ਇਹਨਾਂ ਨਾਲ ਹੀ ਖੇਡਿਆ ਵੀਰੇ ਤਕਰੀਬਨ।
ਸੁਰਖਪੁਰ 'ਚ?
ਦੜਬਾ ਮੰਡੀ 'ਚ ਖੇਡਿਆ ਵੀਰੇ।
ਉਹ ਦੜਬਾ ਮੰਡੀ 'ਚ?
ਹਾਂ ਹਾਂ ਵੀਰੇ।
ਦੜਬਾ ਮੰਡੀ 'ਚ।
ਧਿਆਨੇ ਹੋਰੀਂ, ਸੱਤੀ ਹੋਰੀਂ, ਰਣੀ ਹੋਰੀਂ ਹੁੰਦੇ ਤੇ ਵੀਰੇ।
ਠੀਕ ਹੈ।
ਹਾਂ, ਆਪਣੇ ਮੇਲਿਆਂ ਵਾਲੇ ਮੈਚ ਹੁੰਦੇ ਬਾਈ ਇੱਧਰ।
ਅੱਜ ਵੀ ਖੇਡਦੇ ਨੇ ਰਣੀ ਹੋਣੀ ਤੇ ਉਹ ਸੱਤੀ ਹੋਣੀ, ਰਣੀ ਹੋਣੀ।
ਹਾਂ ਬਾਈ।
ਤੇ ਪਰ ਉਹੀ ਗੱਲ ਆ ਵੀ ਬਾਈ ਨੂੰ ਮਾਰ ਜਿਹੜੀ ਪੈ ਗਈ ਹੈ ਨਾ।
ਹਾਂ।
ਤੇ ਬਾਕੀ ਉਹ ਸੁਰਖਪੁਰ ਚ ਕੌਣ ਕੌਣ, ਕਿਹੜੇ ਕਿਹੜੇ ਪਲੇਅਰ ਖੇਡਦੇ ਸੀ ਸੁਰਖਪੁਰ?
ਜਾਦਾ ਤੇ ਜੋਧਾ ਬਾਈ।
ਅੱਛਾ, ਉਦੋਂ?
ਹਾਂ ਹਾਂ ਹਾਂ, ਉਦੋਂ ਬਾਈ ਸਾਡੇ ਦੋ ਤਿੰਨ ਕੁ ਮੈਚ ਲੱਗੇ ਨੇ ਵੀਰੇ ਸੁਰਖਪੁਰ ਨਾਲ।
ਅੱਛਾ।
ਤੇ ਅਸੀਂ ਨੇ ਹਰਾਤੇ ਬਾਈ।
ਅੱਛਾ।
ਉਦੋਂ ਬਾਅਦ ਫਿਰ ਮੈਨੂੰ ਇੱਕ ਮੁੰਡਾ ਸਾਪੇ ਦਾ, ਉਹ ਫੋਨ ਕਰਨ ਲੱਗ ਗਿਆ।
ਅੱਛਾ।
ਫਿਰ ਮੈਂ ਉਹਨਾਂ ਨਾਲ ਦੋ ਕੁ ਮੈਚ ਖੇਡਿਆ ਬਾਈ, ਫਿਰ ਮੈਨੂੰ ਯਾਦ ਕਰਨ ਲੱਗ ਗਿਆ ਵੀ ਸਾਡੇ ਨਾਲ ਖੇਡ। ਫਿਰ ਬਾਈ ਸਾਡੇ ਪਿੰਡ ਦੀ ਟੀਮ ਵਧੀਆ ਹੁੰਦੀ ਸੀ ਬਾਈ।
ਅੱਛਾ।
ਫਿਰ ਮੈਂ ਪਿੰਡ 'ਚ ਖੇਡੀ ਗਿਆ ਬਾਈ।
ਪੂਰੇ ਫਸ ਫਸ ਮੈਚ ਲੱਗਦੇ ਸੀ?
ਹਾਂ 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 ਬਾਈ, ਅਸੀਂ ਹਾਰਦੇ ਨਹੀਂ ਤੇ ਬਾਈ। ਸੁਰਖਪੁਰ ਇਹ ਸਾਰਿਆਂ ਨੂੰ ਹਰਾ ਜਾਂਦੀ ਸੀ ਬਾਈ, ਹੋਰ ਇੱਧਰ ਆ ਕੇ।
ਅੱਛਾ।
ਅਸੀਂ ਜੱਫੀ ਨਹੀਂ ਖਾਂਦੇ ਤੇ ਬਾਈ ਉਹਨਾਂ ਨੂੰ।
ਠੀਕ ਹੈ। ਤੇ ਬਾਕੀ ਕੋਈ ਜਾਫੀ ਜਿਹੜਾ ਐਵੇਂ ਹੋਵੇ ਵੀ ਤੰਗ ਕਰਦਾ ਸੀ, ਯਾਰ ਆਹ ਜਾਫੀ ਨੇ ਆਪਾਂ ਨੂੰ ਤੰਗ ਕਰਿਆ ਤੇ ਹੁੰਦੇ ਨੇ, ਚਲੋ ਹੁੰਦੇ ਨੇ ਪਲੇਅਰ, ਜਾਫੀ ਵੀ ਤਕੜੇ ਹੁੰਦੇ ਨੇ, ਰੇਡਰ ਵੀ ਤਕੜੇ ਹੁੰਦੇ ਨੇ, ਹਨਾ?
ਬਾਈ ਹਾਂ ਵੀਰੇ। ਤੇ ਲੱਖਾ ਬਾਈ।
ਲੱਖਾ ਢੰਡੋਲੀ ਵਾਲਾ।
ਹਾਂ ਬਾਈ।
ਠੀਕ ਹੈ।
ਉਹ ਵਧੀਆ ਜਾਫੀ ਸੀ ਬਈ, ਉਹ ਫੜ ਜਾਂਦਾ ਸੀ, ਕਈ ਵਾਰ ਲੱਤ ਘੁੰਮ ਜਾਂਦੀ, ਕਈ ਵਾਰ ਨਹੀਂ ਵੀ ਘੁੰਮਦੀ ਸੀ।
ਅੱਛਾ।
ਹਾਂ।
ਅੱਜ ਵੀ ਲੱਖਾ ਵਧੀਆ ਤਕੜਾ ਖੇਡ ਰਿਹਾ ਹੈ। ਲੱਖਾ ਢੰਡੋਲੀ ਤੇ ਬਹੁਤ ਪਲੇਅਰ ਨੇ ਜਿਹੜੇ ਬਿੰਦਰੀ ਦੇ ਨਾਲ ਚੋਟੀ ਦੇ ਮੱਲ ਅੱਜ ਜਿਹੜੇ ਕਬੱਡੀ ਖੇਡ ਰਹੇ ਨੇ, ਪਰ ਬਿੰਦਰੀ ਇੱਕ ਬਿਮਾਰੀ ਕਰਕੇ, ਆਪਣੇ ਘਰਦਿਆਂ ਦੀ ਬਿਮਾਰੀ ਕਰਕੇ ਆਪਣੇ ਘਰੇ ਬੈਠਾ। ਤੇ ਬਿੰਦਰੀ ਵਰਗੇ ਹੋਰ ਬਹੁਤ ਪਲੇਅਰ ਨੇ ਜਿਹੜੇ ਇੱਕ ਗਰੀਬੀ ਦੇ ਵਿੱਚ ਦਬ ਕੇ, ਇੱਕ ਮਜਬੂਰੀ ਕਰਕੇ ਜਿਹੜੇ ਘਰੇ ਬਹਿ ਗਏ। ਮੈਂ ਬੇਨਤੀ ਕਰਦਾ ਵੀ ਜ਼ਰੂਰ ਜਿਹੜੇ ਇਹੋ ਜਿਹੇ ਪਲੇਅਰਾਂ ਨੂੰ, ਜਿਹੜੇ ਆਪਣੀ ਨਿਗਾਹ ਦੇ ਵਿੱਚ ਤਕੜਾ ਖੇਡੇ ਹੋਏ ਨੇ, ਉਹਨਾਂ ਦਾ ਸਨਮਾਨ ਜਿਹੜਾ ਤੁਸੀਂ ਉਹ ਜ਼ਰੂਰ ਕਰਿਆ ਕਰੋ ਤੇ ਉਹਨਾਂ ਨੂੰ ਖੜ੍ਹੇ ਜ਼ਰੂਰ ਕਰੋ ਖੇਡਣ ਦੇ ਲਈ। ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ 20-50 ਹਜ਼ਾਰ ਜਿਹੜਾ ਜੇ ਆਪਾਂ ਕਿਸੇ ਨੂੰ ਦੇ ਦਾਂਗੇ, ਪ੍ਰਮਾਤਮਾ ਨੇ ਆਪਾਂ ਨੂੰ ਦਿੱਤਾ, ਜੇ ਆਪਾਂ ਪੰਜ ਚਾਰ ਮੁੰਡੇ ਰਲ ਕੇ ਕਿਸੇ ਨੂੰ ਖੜ੍ਹਾ ਕਰ ਰਹੇ ਹਾਂ, ਉਹਦੇ ਵਰਗਾ ਜਿਹੜੀ ਕੋਈ ਚੀਜ਼ ਨਹੀਂ, ਉਹਦੇ ਵਰਗਾ ਕੋਈ ਪੁੰਨ ਨਹੀਂ। ਪਲੇਅਰ ਜਿਹੜੇ ਇੱਕ ਰੱਬ ਦਾ ਰੂਪ ਹੁੰਦੇ ਨੇ। ਕਬੱਡੀ ਇੱਕ ਤਪੱਸਿਆ, ਤਪੱਸਿਆ ਕਰਕੇ ਬਿੰਦਰੀ ਬਾਈ ਪਲੇਅਰ ਬਣਦਾ।
ਸਹੀ ਹੈ ਬਾਈ, ਬਹੁਤ ਮਿਹਨਤ ਕਰਨੀ ਪੈਂਦੀ ਹੈ ਬਾਈ ਖੇਡਣ ਵਾਸਤੇ, ਬਹੁਤ ਜ਼ਿਆਦਾ।
ਤੇ ਉਦੋਂ ਬਿੰਦਰੀ ਫਿਰ ਤੁਸੀਂ ਬਾਈ ਇਸੇ ਗਰਾਊਂਡ ਦੇ ਵਿੱਚ ਖੇਡਦੇ ਰਹੇ ਹੋ?
ਹਾਂ ਹਾਂ ਬਾਈ, ਅਸੀਂ ਐ ਸਮਝ ਲੈ ਵੀ 50 60 60 ਜਾਣੇ ਹੁੰਦੇ ਸੀ ਵੀਰੇ। ਐ ਸਮਝ ਲੈ ਵੀ 60 ਦਾ ਹੱਪ ਲਾ ਕੇ ਫੇਰ ਮਿਹਨਤ ਲਾਉਂਦੇ, ਦੋਏ ਸਾਈਡ ਟੀਮਾਂ ਵੰਡ ਕੇ ਫੇਰ ਹੱਪ ਲਾਉਂਦੇ ਸੀ। 60 ਦਾ ਹੱਪ ਲਾ ਕੇ ਦੇ ਲੈ ਬਈ ਮੁੱਕਦੀ ਮੁੱਕਦਾ। ਹੁਣ ਤਾਂ 10 ਮਿੰਟ ਨਹੀਂ ਰੇਡਾਂ ਪਾਉਂਦੇ ਆ, ਉਦੋਂ ਬਾਅਦ 1.5 ਘੰਟਾ ਮਿਹਨਤ ਲਾਉਂਦੇ ਬਾਈ ਐਕਸਟਰਾ।
ਠੀਕ ਹੈ।
ਆਪਣੇ ਅਮਰੀਕ ਆਪਣਾ ਬਾਈ ਡੀਪੀ ਹੋ ਗਿਆ, ਆਪਣੇ ਸੰਗਰੂਰ ਪੜਾਉਂਦਾ ਆਪਣੇ ਪਿੰਡ ਦੀਆਂ। ਉਹਨੇ ਬਾਈ ਬਹੁਤ ਮਿਹਨਤ ਕਰਾਈ ਹੈ ਸਾਡੀ ਬਾਈ।
ਤੇ ਕਬੱਡੀ 'ਚ ਜਿਹੜੇ ਕੋਈ ਇਹੋ ਜਿਹਾ ਖਿਡਾਰੀ ਹੋਵੇ ਜਿਹਨੇ ਉਦੋਂ ਤੁਹਾਨੂੰ ਦਾਅ ਪੇਚ ਦੱਸੇ ਹੋਣ, ਕਰਦਾ ਹੋਵੇ ਵੀ ਬਿੰਦਰੀ ਨੂੰ ਯਾਰ ਆਪਾਂ ਦੱਸਿਆ ਹੋਵੇ ਵੀ ਬਿੰਦਰੀ ਆਹ ਕਰਿਆ ਕਰ, ਤੂੰ ਇਦਾਂ ਕਰਿਆ ਕਰ, ਇਦਾਂ।
ਬਾਈ ਅਮਰੀਕ ਆਪਣਾ ਬਾਈ।
ਅੱਛਾ।
ਹਾਂ ਬਾਈ, ਬਹੁਤ ਹਰ ਇੱਕ ਚੀਜ਼ ਦੱਸਦਾ ਸੀ ਵੀ ਐ ਮੇਰੀ ਇਕੱਲੇ ਦੀ ਮਿਹਨਤ ਵੀ ਬਾਈ ਐਕਸਟਰਾ ਕਰਾਉਂਦਾ ਵੀਰੇ ਉਹ।
ਅੱਛਾ।
ਹਾਂ ਬਾਈ, ਬਹੁਤ ਹਾਂ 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 ਬਾਈ।
ਉਸਤਾਦ ਮੰਨ ਲਓ ਵੀ ਉਸ ਇਨਸਾਨ ਨੂੰ ਇਹ ਮੰਨਦੇ ਹੋ।
ਹਾਂ ਬਾਈ।
ਧੰਨਵਾਦ ਅਮਰੀਕ ਬਾਈ ਦਾ, ਜਿਹਨੇ ਇੱਕ ਹੀਰਾ ਤਰਾਸ਼ ਕੇ ਦਿੱਤਾ ਮਾਂ ਖੇਡ ਕਬੱਡੀ ਨੂੰ।